ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ 350 ਸਾਲਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਪੰਜਾਬ ਸਰਕਾਰ ਵੱਲੋਂ ਸ਼ਰਧਾ ਤੇ ਸਤਕਾਰ ਪਰੇ ਉਪਰਾਲੇ ਪੰਜਾਬ ਦੇ 23 ਜ਼ਿਲ੍ਹਿਆਂ ਵਿੱਚ ਗੁਰੂ ਸਾਹਿਬ ਦੇ ਜੀਵਨ ਅਤੇ ਬਲਿਦਾਨ ਨੂੰ ਦਰਸਾਉਂਦੇ ਲਾਈਟ ਐਂਡ ਸਾਊਂਡ ਸ਼ੋਅ ਚਾਰ ਮਹਾਨ ਨਗਰ ਕੀਰਤਨ ਸ਼੍ਰੀ ਨਗਰ ਗੁਰਦਾਸਪੁਰ ਫਰੀਦਕੋਟ ਅਤੇ ਤਖਤ ਸ਼੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਤੋਂ ਅਨੰਦਪੁਰ ਸਾਹਿਬ ਤੱਕ 23 24 ਅਤੇ 25 ਨਵੰਬਰ ਤੋਂ ਅਨੰਦਪੁਰ ਸਾਹਿਬ ਵਿਖੇ ਹੋਣ ਵਾਲੇ ਵਿਸ਼ਾਲ ਸਮਾਗਮਾਂ ਵਿੱਚ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਵੱਲੋਂ ਸਭ ਨੂੰ ਨਤਮਸਤਕ ਹੋਣ ਦੀ ਹਾਰਦਿਕ ਬੇਨਤੀ ਆਓ ਆਪਣੀਆਂ ਟੁੱਟ ਸ਼ਰਦਾ ਤੇ ਸਤਕਾਰ ਨਾਲ ਇਹਨਾਂ ਸਮਾਗਮਾਂ ਦਾ ਹਿੱਸਾ ਬਣੀਏ ਜੋ ਪਟਿਆਲਾ ਹਾਊਸ ਕੋਰਟ ਨੇ ਜੋ ਇੰਜੀਨੀਅਰ ਰਸ਼ੀਦ ਹੋਰਾਂ ਦੀ ਜਿਹੜੀ ਉਹ ਉਹਨਾਂ ਨੂੰ ਕਸਟਡੀ ਪ੍ਰੋਲ ਦਿੱਤੀ ਹੈ ਤੇ ਸਾਡੀ ਬੇਨਤੀ ਵੀ ਸਾਨੂੰ ਇਹ ਪ੍ਰੋਲ ਦਿੱਤੀ ਜਾਵੇ। ਹਾਂਜੀ ਖਰਾ ਸਰ ਅਮਰਿਤਪਾਲ ਸਿੰਘ ਦੀ ਪੈਰੋਲ ਦੀ ਐਪਲੀਕੇਸ਼ਨ ਲੱਗੀ ਸੀ ਕਿ ਉਹਨਾਂ ਨੇ ਵੀ ਤਾਂ ਲੋਕ ਸਭਾ ਸਦਨ ਸ਼ਾਮਿਲ ਹੋਣਾ ਹੈ। ਅੱਜ ਉਹ ਤੇ ਹੀアリング ਹੋਈ ਹੈ ਕੀ ਰਿਆ? ਹਾਂਜੀ ਦੇਖੋ ਜੀ ਜੋ ਮੈਂਬਰ ਆਫ ਪਾਰਲੀਮੈਂਟ ਭਾਈ ਅਮਰਿਤਪਾਲ ਸਿੰਘ ਵੱਲੋਂ ਅਸੀਂ ਜਿਹੜੀ ਇਹ ਰਿਟ ਪਟੀਸ਼ਨ ਲਾਈ ਹੈ ਜੀ ਪਹਿਲਾਂ ਵੀ ਲਾਈ ਸੀ ਕਿ ਰਿਟ ਪਟੀਸ਼ਨ ਵੀ ਜੋ ਪੰਜਾਬ ਸਰਕਾਰ ਹੈ ਸਾਡੀ ਪ੍ਰੋਲ ਨੂੰ ਡਿਸਾਈਡ ਨਹੀਂ ਕਰ ਰਹੀ। 21 ਨਵੰਬਰ ਨੂੰ ਮਾਨਯੋਗ ਹਾਈ ਕੋਰਟ ਨੇ ਆਰਡਰ ਕੀਤਾ ਸੀ ਵੀ ਇੱਕ ਹਫਤੇ ਵਿੱਚ ਉਹ ਜਿਹੜੀ ਪ੍ਰੋਲ ਐਪਲੀਕੇਸ਼ਨ ਆਫ ਡਿਸਾਈਡ ਕੀਤੀ ਜਾਵੇ। ਤੇ ਉਸ ਤੋਂ ਬਾਅਦ 24 ਨਵੰਬਰ ਨੂੰ ਜੋ ਪੰਜਾਬ ਸਰਕਾਰ ਨੇ ਸਾਡੀ ਪ੍ਰੋਲ ਐਪਲੀਕੇਸ਼ਨ ਰੱਦ ਕਰਤੀ ਸੀ ਫਿਰ ਅਸੀਂ ਉਹ ਜਿਹੜਾ ਰੱਦ ਕਰਨ ਵਾਲਾ ਆਰਡਰਸ ਆਰਡਰ ਸੀ ਪੰਜਾਬ ਸਰਕਾਰ ਦਾ ਤੇ ਉਸ ਦੇ ਅਗੇਂਸਟ ਅਸੀਂ ਜੋ ਮਾਨਯੋਗ ਹਾਈ ਕੋਰਟ ਵਿੱਚ ਪਟੀਸ਼ਨ ਪਾਈ ਸੀ ਜਿਸ ਦੇ ਉੱਪਰ ਪਹਿਲੀ ਸੁਣਵਾਈ ਹੋਈ ਹੈ ਉੱਥੇ ਅਸੀਂ ਜੱਜ ਸਾਹਿਬ ਨੂੰ ਇਹ ਬੇਨਤੀ ਕੀਤੀ ਵੀ ਦੇਖੋ ਜੋ ਇੱਕ ਪਾਈ ਅਮਰਿਤਪਾਲ ਸਿੰਘ ਐਨਐਸਏ ਦੇ ਅਧੀਨ ਅਜੇ ਨજરਬੰਦ ਨੇ ਪ੍ਰੀਵੈਂਟਿਵ ਰੀਟੈਂਸ਼ਨ ਵਿੱਚ ਨੇ ਤਾਂ ਉਸ ਤੋਂ ਵੀ ਜਿਹੜੇ ਸੰਗੀਨ આરોਪਾਂ ਦੇ ਵਿੱਚ ਚਾਹੇ ਉਹ 2008-09 ਦੇ ਵਿੱਚ ਜੋ ਪੱਪੂ ਯਾਦਵ ਰਹੇ ਨੇ ਜੇਲ੍ਹ ਦੇ ਵਿੱਚ ਜਾਂ ਜੋ ਹੁਣ ਯੂਏਪੀ ਦੇ ਅੰਦਰ ਜੋ ਟੈਰਰ ਫੰਡਿੰਗ ਦੇ ਕੇਸਿਸ ਦੇ ਵਿੱਚ ਜੋ ਇੰਜੀਨੀਅਰ iracial ਨੇ ਤਾਂ ਉਹਨਾਂ ਨੂੰ ਵੀ ਕਸਟਡੀ ਪ੍ਰੋਲ ਦਿੱਤੀ ਗਈ ਹੈ 4-4 5-5 ਦਿਨ ਤੇ ਜੋ ਕੁਝ ਦਿਨ ਪਹਿਲਾਂ ਵੀ ਜੋ ਪਟਿਆਲਾ ਹਾਊਸ ਕੋਰਟ ਨੇ ਜੋ ਇੰਜੀਨੀਅਰ ਰਸ਼ੀਦ ਹੋਰਾਂ ਦੀ ਜਿਹੜੀ ਉਹ ਉਹਨਾਂ ਨੂੰ ਕਸਟਡੀ ਪ੍ਰੋਲ ਦਿੱਤੀ ਹੈ ਤੇ ਸਾਡੀ ਬੇਨਤੀ ਵੀ ਸਾਨੂੰ ਇਹ ਪ੍ਰੋਲ ਦਿੱਤੀ ਜਾਵੇ ਤਾਂ ਉਸਤੇ ਜੋ ਪੰਜਾਬ ਸਰਕਾਰ ਦੇ ਜੋ ਵਕੀਲ ਸਹਿਬਾਨਾਂ ਨੇ ਕਿਹਾ ਨਹੀਂ ਜੋ ਸਕਿਉਰਿਟੀ ਆਫ ਸਟੇਟ ਨੂੰ ਪੰਜਾਬ ਨੂੰ ਖਤਰਾ ਹੈ ਤੇ ਫਿਰ ਜੱਜ ਸਾਹਿਬ ਨੇ ਆਰਡਰ ਕੀਤਾ ਵੀ ਜੋ ਇਹਨਾਂ ਨੇ ਜੋ ਸਾਡੀ ਪ੍ਰੋਲ ਰੱਦ ਕਰਨ ਵਾਲਾ ਜਿਹੜਾ ਆਰਡਰ ਹੈ ਉਸਦੇ ਮਗਰ ਕੀ ਕਾਰਨ ਨੇ ਕਿਉਂਕਿ ਇਹਨਾਂ ਨੇ ਆਰਡਰ ਦੇ ਵਿੱਚ 24 ਨਵੰਬਰ ਨੂੰ ਕੋਈ ਕਾਰਨ ਨਹੀਂ ਦੱਸਿਆ ਸਿਰਫ ਇਹ ਲਿਖ ਦਿੱਤਾ ਗਿਆ ਵੀ ਉਹਨਾਂ ਨੇ ਜੋ ਡੀਸੀ ਦੇ ਕਮੈਂਟਸ ਨੇ ਡੀਸੀ ਅੰਮ੍ਰਿਤਸਰ ਦੇ SSP ਅੰਮ੍ਰਿਤਸਰ ਦਿਹਾਤੀ ਦੇ ਜਿਹੜੇ ਕੁਝ ਕਮੈਂਟਸ ਨੇ ਤੇ ਉਹਨਾਂ ਕਰਕੇ ਅਸੀਂ ਪ੍ਰੋਲ ਨਹੀਂ ਦੇ ਰਹੇ ਤਾਂ ਹੁਣ ਜੱਜ ਸਾਹਿਬ ਨੇ ਉਹ ਸਾਰੇ ਡਾਕੂਮੈਂਟਸ ਸਮਨ ਕੀਤੇ ਆ ਪੰਜਾਬ ਸਰਕਾਰ ਤੋਂ ਵੀ ਉਹ ਡਾਕੂਮੈਂਟ ਲੈ ਆਏ ਜਾਣ ਤੇ ਕਾਰਨ ਦੱਸਿਆ ਜਾਵੇ ਵੀ ਕਿਉਂ ਜਿਹੜੀ ਪ੍ਰੋਲ ਅਰਜੀ ਆ ਉਹ ਰੱਦ ਕੀਤੀ ਹੈ ਜੀ ਤੇ ਹੁਣ ਸੋਮਵਾਰ ਨੂੰ ਸੁਣਵਾਈ ਹੋਏ ਸੋਮਵਾਰ ਨੂੰ ਫਿਰ ਜੱਜ ਸਾਹਿਬ ਨੇ ਜੋ ਉਹ ਸਾਰੇ ਡਾਕੂਮੈਂਟ ਐ ਉਹ ਜੋ ਪੰਜਾਬ ਸਰਕਾਰ ਨੂੰ ਪੇਸ਼ ਕਰਨ ਲਈ ਆਰਡਰ ਕੀਤੇ ਐ ਅੱਜ ਕਿਉਂਕਿ ਪੰਜਾਬ ਦੇ ਸਰਕਾਰੀ ਵਕੀਲ ਨੇ ਵੀ ਕਿਹਾ ਕਿ ਜੇ ਮਿਲਨ ਅਨੁਮਤੀ ਦੀ ਗੱਲ ਕਰਦੇ ਆਂ ਤਾਂ ਸੰਸਪਾਦਨ ਫਿਰ ਕਿਤਨਾ ਕਿਤੇ ਕੰਟਰੋਵਰਸੀ ਖੜੀ ਕਰ ਸਕਦਾ ਹੈ ਜਵਾਬ ਨੂੰ ਆਗ ਲਗਾਉਣ ਦੀ ਗੱਲ ਉਹਨਾਂ ਨੇ ਕਹੀ ਨਹੀਂ ਮੈਨੂੰ ਲੱਗਦਾ ਹੈ ਜੋ ਵਕੀਲ ਸਾਹਿਬ ਜੋ ਪੰਜਾਬ ਸਰਕਾਰ ਦੇ ਨੇ ਉਹਨਾਂ ਨੂੰ ਪ੍ਰੋਸੀਜਰ ਨਹੀਂ ਪਤਾ ਪਾਰਲੀਮੈਂਟ ਦਾ ਪਾਰਲੀਮੈਂਟ ਦੇ ਵਿੱਚ ਪਹਿਲਾਂ ਸਪੀਕਰ ਸਾਹਿਬ ਨੂੰ ਅਰਜੀ ਦੇਣੀ ਪੈਂਦੀ ਹੁੰਦੀ ਹੈ ਜੋ ਉੱਥੇ ਚੇਅਰ ਤੇ ਬੈਠੇ ਹੁੰਦੇ ਐ ਵੀ ਅਸੀਂ ਇਸ ਇਸ਼ੂ ਤੇ ਗੱਲਬਾਤ ਕਰਨਾ ਚਾਹੁੰਦੇ ਆਂ ਉਹ ਇਸ਼ੂ ਜੇ ਓਕੇ ਹੁੰਦਾ ਤਾਂ ਬੋਲਣ ਦਿੰਦੇ ਐ ਜੇ ਕੋਈ ਵੱਡਾ ਉਹ ਇਸ਼ੂ ਤੋਂ ਪਾਸੇ ਅੜਦਾ ਤਾਂ ਉਸ ਦਾ ਜਿਹੜਾ ਮਾਈਕ ਹੈ ਉਹ ਵੀ ਬੰਦ ਕਰ ਦਿੱਤਾ ਜਾਂਦਾ ਹੈ ਉਹ ਜਿਹੜੀ ਸਾਰੀ ਹੈ ਪਾਰਲੀਮੈਂਟ ਵਿੱਚ ਉਹ ਚੀਜ਼ ਦਰਜ ਨਹੀਂ ਕੀਤੀ ਜਾਂਦੀ ਤਾਂ ਦੇਖੋ ਇੱਕ ਪ੍ਰੋਸੀਜਰ ਅਧੀਨ ਹੁੰਦਾ ਹੈ ਉਹ ਕੋਈ ਆਏ ਨਹੀਂ ਕੋਈ ਪੰਚਾਇਤ ਨਹੀਂ ਹੁੰਦੀ ਕੋਈ ਕਾਵਾਂ ਰੋਲੀ ਨਹੀਂ ਹੁੰਦੀ ਵੀ ਕੋਈ ਮਰਜ਼ੀ ਉੱਥੇ ਜਾ ਕੇ ਸਦਨ ਵਿੱਚ ਕੁਝ ਬੋਲ ਜਾਵੇ ਤੇ ਬਾਕੀ ਅਸੀਂ ਤਾਂ ਜੋ ਆਪਦੀ ਰੈਟ ਪਟੀਸ਼ਨ ਦੇ ਵਿੱਚ ਅਸੀਂ ਜਿਹੜਾ ਆਪਦਾ ਉਹ ਚੀਜ਼ਾਂ ਲਿਖ ਕੇ ਦੇ ਚੁੱਕੇ ਆਂ ਵੀ ਅਸੀਂ ਜਿਹੜੇ ਤਿੰਨ ਇਸ਼ੂਜ਼ ਦੇ ਉੱਪਰ ਗੱਲ ਕਰਨਾ ਚਾਹੁੰਨੇ ਆ ਜੀ ਜਿਹੜਾ ਇੱਕ ਤਾਂ ਫਲੱਡਸ ਦਾ ਇਸ਼ੂ ਹੈ ਇੱਕ ਜਿਹੜਾ ਅਸੀਂ ਉੱਥੇ ਜੋ ਇੱਕ ਡਰੱਗ ਅਬਿਊਜ਼ ਜੋ ਬਾਰਡਰ ਏਰੀਆ ਸਾਡੀ ਖਡੂਰ ਸਾਹ ਪਾਰਲੀਮੈਂਟਰੀ ਕੰਸਟੀਟੂਐਂਸੀ ਹੈ ਡਿਵੈਲਪਮੈਂਟ ਦਾ ਇਸ਼ੂ ਹੈ ਉਹ ਪਟੀਸ਼ਨ ਦੇ ਵਿੱਚ ਅਸੀਂ ਲਿਖ ਕੇ ਦੇ ਚੁੱਕੇ ਹਾਂ ਵੀ ਇਹਨਾਂ ਇਸ਼ੂਜ਼ ਦੇ ਉੱਪਰ ਅਸੀਂ ਗੱਲਬਾਤ ਕਰਨਾ ਚਾਹੁੰਦੇ ਹਾਂ ਜੀ ਦੂਸਰਾ ਤੁਸੀਂ ਵਰਦੀ ਵੀ ਡਿਮਾਂਡ ਰੱਖੀ ਸੀ ਹਾਂ ਜੀ ਅਸੀਂ ਕਿਹਾ ਸੀ ਦੇਖੋ ਜੇ ਐਂਡ ਤੇ ਤੁਸੀਂ ਸਾਨੂੰ ਪ੍ਰੋਲ ਵੀ ਨਹੀਂ ਦੇਣਾ ਚਾਹੁੰਦੇ ਕਸਟਡੀ ਪ੍ਰੋਲ ਵੀ ਨਹੀਂ ਦੇਣਾ ਚਾਹੁੰਦੇ ਤਾਂ ਤੁਸੀਂ ਜੋ ਸਾਨੂੰ ਇੱਕ ਵਰਚੁਅਲ ਵੀਸੀ ਥਰੂ ਦੇਖੋ ਅੱਜਕੱਲ ਜੋ ਕੋਟਾਾਂ ਦੇ ਵਿੱਚ ਵੀ ਪ੍ਰਬੰਧ ਵੀਡੀਓ ਕਾਨਫਰੈਂਸਿੰਗ ਥਰੂ ਹੋਣ ਲੱਗ ਪਿਆ ਹੈ ਉਸ ਤੋਂ ਬਾਅਦ ਜੋ ਉੱਥੇ ਆਪਣਾ ਤੁਸੀਂ ਦੇਖੋ ਜੇਲਾ ਥਰੂ ਵੀ ਜਿਹੜੀ ਪੇਸ਼ੀ ਹੁੰਦੀ ਹੈ ਵੀਸੀ ਥਰੂ ਹੁੰਦੀ ਹੈ ਤਾਂ ਹੁਣ ਜੇ ਪਾਰਲੀਮੈਂਟ ਵਿੱਚ ਵੀ ਦੇਖੋ ਜੇ ਪੰਜਾਬ ਸਰਕਾਰ ਨੂੰ ਸਾਡਾ ਪੰਜਾਬ ਦੇ ਵਿੱਚ ਐਂਟਰ ਨਾ ਵੀ ਕਰਨਾ ਜੇ ਖਤਰਾ ਲੱਗਦਾ ਹੈ ਤਾਂ ਸਾਨੂੰ ਵੀਡੀਓ ਕਾਨਫਰੈਂਸਿੰਗ ਥਰੂ ਕਰ ਦੋ ਤਾਂ ਉੱਥੇ ਵੀ ਜੋ ਸੈਂਟਰ ਦੇ ਵਕੀਲ ਸਹਿਬਾਨਾਂ ਨੇ ਕਿਹਾ ਸੀ ਵੀ ਦੇਖੋ ਇਹ ਕੋਈ ਪ੍ਰਾਵਧਾਨ ਹੈ ਨਹੀਂਗਾ ਵੀਸੀ ਥਰੂ ਤੇ ਆਪਾਂ ਨੂੰ ਉੱਥੇ ਪਾਰਲੀਮੈਂਟ ਵਿੱਚ ਜਾਣਾ ਪੈਂਦਾ ਤਾਂ ਪੰਜਾਬ ਸਰਕਾਰ ਨੇ ਇੱਕ ਹੋਰ ਵੀ ਗੱਲ ਉਹਦੇ ਵਿੱਚ ਆਲਮੋਸਟ ਸਾਰੇ ਗਰਾਉਂਡਸ ਅਸੀਂ ਦੇ ਚੁੱਕੇ ਜਿਹੜੇ ਪੈਰੋਲ ਚ ਜੇ ਸਦਾਰ ਤੇ ਪਰੋਲ ਖਾਰਜ ਕੀਤੀ ਗਈ ਹੈ অলਮੋਸਟ ਦੇਖਿਆ ਜਾਵੇ ਤਾਂ ਉਹੀ ਸਾਰੇ ਗਰਾਉਂਡਸ ਆਉਣ ਦੇ ਜਿਹੜੇ ਕਿ ਹੁਣ ਸਾਨੂੰ ਸਾਨੂੰ ਪੇਸ਼ ਕੀ ਜਾਣ ਦੇਖੋ ਉਹ ਗਰਾਉਂਡਸ ਆਫ ਰਿਟੈਂਸ਼ਨ ਵੱਖਰੇ ਨੇ ਤੇ ਇਹ ਪਰੋਲ ਰਿਜੈਕਟ ਕਰਨ ਦੇ ਗਰਾਉਂਡਸ ਕੁਝ ਹੋਰ ਨੇ ਤਾਂ ਇਸ ਕਰਕੇ ਦੇਖੋ ਹੁਣ ਕੀ ਹੈ ਜੋ ਮੇਨ ਕੇਸ ਹੈ ਜੋ ਮੇਨ ਰਿਟੈਂਸ਼ਨ ਨੂੰ ਜਿਹੜਾ ਖਾਰਜ ਕਰਨ ਵਾਲਾ ਕੇਸ ਹੈ ਉਹ ਵੀ ਬੜੀ ਜਲਦ ਅਸੀਂ ਜੋ ਜ਼ਾਹਿਰ ਕਰਨ ਜਾ ਰਹੇ ਹਾਂ ਤੇ ਉਸ ਤੇ ਵੀ ਜੋ ਸੁਣਵਾਈ ਹੋਵੇਗੀ ਤੇ ਇਹ ਜਿਹੜੇ ਗਰਾਉਂਡਸ ਨੇ ਵੀ ਪਰੋਲ ਕਿਉਂ ਰਿਜੈਕਟ ਕੀਤੀ 24 ਨਵੰਬਰ ਨੂੰ ਉਹ ਵੀ ਮੇਰੇ ਹਿਸਾਬ ਨਾਲ ਹੁਣ 8 ਤਰੀਕ ਨੂੰ ਜੋ ਪੰਜਾਬ ਸਰਕਾਰ ਐ ਪੇਸ਼ ਕਰੇਗੀ ਤੁਸੀਂ ਐਨਐਸਏ ਵੀ ਚੈਲੰਜ ਕਰ ਰਹੇ ਹੋ ਦੇਖਿਆ ਜਾਵੇ ਤਾਂ ਆਲਮੋਸਟ 9 ਮਹੀਨੇ ਤਾਂ ਹੋ ਹੀ ਚੁੱਕੇ ਨੇ ਸਾਲ ਦਾ ਪੈਰੋਲ ਹੁੰਦੀ ਹੈ ਤੇ 3 ਮਹੀਨਿਆਂ ਵਾਸਤੇ ਤੁਸੀਂ ਚੈਲੰਜ ਕਿਸ ਤਰੀਕੇ ਨਾਲ ਕਰੋਗੇ ਨਹੀਂ ਦੇਖੋ ਐਨਐਸਏ ਅਧੀਨ ਪਹਿਲਾਂ ਇੱਕ ਜਿਹੜੀ ਹੁੰਦੀ ਹੈ ਐਡਵਾਈਜ਼ਰੀ ਬੋਰਡ ਦੀ ਰਿਪੋਰਟ ਆਉਣੀ ਹੁੰਦੀ ਹੈ ਜੂਨ ਜੁਲਾਈ ਦੇ ਵਿੱਚ ਉਹ ਆਈ ਹੈ ਜੀ ਤਾਂ ਉਸ ਤੋਂ ਬਾਅਦ ਫਿਰ ਅਸੀਂ ਡਾਇਰੈਕਟਲੀ ਜੋ ਮਾਨਯੋਗ ਸੁਪਰੀਮ ਕੋਰਟ ਅਪਰੋਚ ਕੀਤਾ ਸੀ ਪਰ ਸੁਪਰੀਮ ਕੋਰਟ ਨੇ ਕਿਹਾ ਵੀ ਜੋ ਤੁਹਾਡੀ ਪਹਿਲੀ ਜਿਹੜੀ ਐਪਲੀਕੇਸ਼ਨ ਉਹ ਹਾਈ ਕੋਰਟ ਚ ਡਿਲੇ ਹੋਈ ਹੈ ਰਿਟ ਪਟੀਸ਼ਨ ਡੇਢ ਸਾਲ ਹੋ ਗਿਆ ਡਿਸਾਈਡ ਨਹੀਂ ਹੋਈ ਤੁਸੀਂ ਇੱਕ ਵਾਰੀ ਹਾਈ ਕੋਰਟ ਜਾਓ ਤੇ ਹਾਈ ਕੋਰਟ ਨੂੰ ਆਰਡਰ ਕੀਤੇ ਤੁਸੀਂ 6 ਹਫਤਿਆਂ ਵਿੱਚ ਡਿਸਾਈਡ ਕਰੋ ਤਾਂ ਮੇਨ ਕੇਸ ਅਸੀਂ ਧਾਰਨ ਕਰਨ ਜਾ ਰਹੀ ਹੈ ਤਾਂ ਦੇਖੋ ਇਹ ਕੋਈ ਜਿਵੇਂ ਤਾਂ ਜੇਲ ਕੱਟੀ ਕਰਨੀ ਚੋ ਭਾਈ ਅਮਰਿਤਪਾਲ ਸਿੰਘ ਜੇਲ ਵਿੱਚ ਨજરਬੰਦ ਨੇ ਪਰ ਇਹ ਜਿਹੜੀ ਚੁਣੌਤੀ ਆ ਅਸੂਲਾਂ ਨੂੰ ਆ ਲਾ ਨੂੰ ਆ ਰੂਲ ਆਫ ਜਿਹੜਾ ਲਾ ਨਹੀਂ ਪੰਜਾਬ ਸਰਕਾਰ ਕਰੀ ਫਾਲੋ ਉਸ ਨੂੰ ਅਸੀਂ ਜੋ ਹਾਈ ਕੋਰਟ ਚੁਣੌਤੀ ਦੇ ਰਹੇ ਹਾਂ ਜੀ